ਕਾਫੀ ਵੱਡਾ ਹਾਦਸਾ ਜਿਹੜਾ ਇੱਥੇ ਵਾਪਰਿਆ। ਮੇਅਰ ਬਲਬੀਰ ਸਿੰਘ ਸਾਮੀ ਜੀ, ਇਹ ਵੀ ਹੁਣ ਮੌਕੇ ਤੇ ਪਹੁੰਚੇ ਆ। ਮੈਨੂੰ ਪਤਾ ਇਹਨਾਂ ਰਾਤ ਨੂੰ ਆਉਣਾ ਨਹੀਂ ਆਪਣਾ, ਐਵੇਂ ਟਾਈਮ ਖਰਾਬ ਸੀ। ਵੈਸੇ ਨਾ ਇਹ ਬਹੁਤ ਵੱਡੀ ਮੈਂ ਸਮਝਦਾ ਵੀ ਕਮੀ ਆ ਵੀ ਜਿਹੜੀ ਵੀ ਆਪਦੇ ਬੰਦੇ ਦੀ ਵੀ ਕਦਰ ਕਰਦਾ। ਹਾਂ, ਤਾਂ ਫਿਰ ਅਸੀਂ ਰਿਸਕ ਇਸੇ ਕਰਕੇ ਨਹੀਂ ਰਾਤ ਲਿਆ ਵੀ ਐਵੇਂ ਨੁਕਸਾਨ ਹੋ ਜਾਊਗਾ। ਹਾਂ ਜੀ, ਤੇ ਮਰਜ਼ੀ ਕਰ ਲਾ। ਹਾਂ, ਇੱਕ ਨਹੀਂ ਆਉਂਦੇ।
ਦੇਖੋ,
ਰਾਤ 1:30 ਵਜੇ ਗਏ ਅਸੀਂ ਇੱਥੋਂ। ਹਾਂ, ਬਰਾਬਰ ਲਾਵਾਂਗੇ। ਐਡੀ ਵੱਡੀ ਕੰਪਨੀ ਆ ਵੇਲਾ, ਠੀਕ ਹੈ ਕਿ ਨਹੀਂ? ਇੱਕ ਵੀ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ। ਮੈਂ ਉੱਤੋਂ ਲਾਰੇ ਆ, ਇੱਕ ਕਦੇ ਆ ਆ ਗਿਆ ਜੀ, ਫਲਾਣੇ ਦਾ ਨੰਬਰ ਦੇਤਾ ਜੀ, ਉਹਦਾ ਦੇਤਾ ਜੀ। 1:30 ਵਜੇ ਇੱਥੋਂ ਆਏ ਗਏ। ਉਹ ਨਹੀਂ ਰੁਕਿਆ, ਚਲੋ ਡਰ ਗਿਆ, ਪਰ ਬਾਕੀ ਦਾ ਗੱਡੀਆਂ ਉਹ ਵਿਚਾਰੇ ਰੁਕੇ, ਉਹਨਾਂ ਨੇ ਸਾਨੂੰ ਦੱਸਿਆ। ਹਾਂ ਬਾਜੀ, ਗੱਡੀ ਦਾ ਖਾਣਾ ਖੜੀ ਭੈਣ ਜੋ ਟੁੱਟ ਜੇ, ਭੱਜ ਜੇ, ਮਰ ਜੇ, ਕੋਈ ਚੱਕਰ ਨਹੀਂ ਗੱਡੀ ਦਾ, ਪਰ ਜਿਹੜਾ ਵਿਚਾਰਾ ਵਿੱਚ ਕੇ ਦਾ ਮਾਂ ਦਾ ਪੁੱਤ ਤਾਂ ਹੈ ਨਾ, ਠੀਕ ਹੈ ਕਿ ਨਹੀਂ? ਕੰਮ ਹੋਵੇ ਚਾਹੇ ਨਾ ਹੋਵੇ, ਸਾਡੇ ਕੋਲ ਨਹੀਂ ਕੰਮ ਹੋਇਆ, ਅਸੀਂ ਕੋਸ਼ਿਸ਼ਾਂ ਬੰਦ ਕਰ ਦਈਏ। ਇੱਕ ਮਿੰਟ, ਉਹ ਦੂਜੇ ਪਾਸੇ ਮੈਂ ਕਿਹਾ ਪੱਕਾ ਹੀ ਤਾਂ ਹੈ ਨਾ, ਦੋਨੇ ਵਿੱਚ ਪਾ ਲਈਏ ਵੀਰੇ, ਦੋਨੇ ਵਿੱਚ ਪਾ ਲਈਏ।
ਮੇਅਰ ਸਾਹਿਬ ਦਾ ਗੁੱਸਾ ਬਿਲਕੁਲ ਜਾਇਜ਼ ਆ ਜੀ। ਕੰਪਨੀਆਂ ਵੱਡੀਆਂ ਵੱਡੀਆਂ ਕਰੋੜਾਂ ਦੀਆਂ ਮਾਲਕ ਨੇ, ਪਰ ਉਹਨਾਂ ਦਾ ਨੁਮਾਇੰਦਾ ਜਿਹੜਾ ਕਿ ਉਹਨਾਂ ਦੀ ਗੱਡੀ ਡਿੱਗ ਪਈ ਆ ਵਿੱਚ, ਉਹਨਾਂ ਨੇ ਕਿਸੇ ਜਾਨ ਦੀ ਪਰਵਾਹ ਕੀਤੀ ਆ ਉਸ ਕੰਪਨੀਆਂ ਔਰ ਨਾ ਹੀ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਆ। ਉਹਨਾਂ ਦਾ ਗੁੱਸਾ ਬਿਲਕੁਲ ਜਾਇਜ਼ ਆ।
ਹਾਂ, ਇੱਧਰ ਇੱਥੇ ਲਿਆ, ਬਰਾਬਰ ਹੀ ਕਰ। ਗੱਡੀ ਪਿੱਛੇ ਕਰ। ਬਸ ਆ ਤਾਰ ਇੱਧਰ ਕਰ, ਆ ਤਾਰ ਚੱਕ ਇੱਧਰ ਕਰੋ। ਹੈਂਡ ਬ੍ਰੇਕ ਲਾ ਦੀ। ਪ੍ਰਕਾਸ਼ ਛੱਡ ਦੇ ਤਾਰ। ਆ ਪਾਓ ਇੰਚਾ ਵੀ, ਆ ਵੀ ਪਾਓ। ਆਹ ਰਿਮੋਟ ਕੱਢ ਇਹਦਾ।
ਬਈ ਵੇਖਿਓ।
ਪੈਣਾ ਨਹੀਂਗਾ ਇਹ, ਜਾਂ ਸਟੀਅਰਿੰਗ ਨਹੀਂ ਪੈਣਾ, ਸਟੀਅਰਿੰਗ ਨਹੀਂ ਪੈ ਗਿਆ, ਉਹਨੇ ਖਿੱਚਿਆ ਜਾਊਗਾ।
ਆ ਜਿਹੜੀਆਂ ਦੋ ਗੱਡੀਆਂ, ਇਹ ਦੋਨੋਂ ਸੇਵਾ ਸਮਾਜ ਰਜਿਸਟਰਡ ਮੋਗਾ, ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੀਆਂ ਨੇ। ਕਿਸੇ ਵੀ ਕੰਪਨੀ ਦੀ ਕੋਈ ਗੱਡੀ ਨਹੀਂ ਹੈ।
ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੀਆਂ ਨੇ ਤੇ ਉਹਨਾਂ ਗੱਡੀਆਂ ਨੂੰ ਪਾ ਕੇ
ਬਈ ਸਾਈਡ ਤੇ ਹੋ ਜਾਓ, ਉਧਰ ਨੂੰ ਹੋ ਜਾਓ, ਉਧਰ ਨੂੰ ਸਾਈਡ ਤੇ ਹੋ ਚਲੋ ਨਾ, ਸਾਈਡ ਤੇ ਹੋ ਜਾਓ, ਉਧਰ ਨੂੰ ਪਰਾਂ ਨੂੰ ਹੋਈ ਚਲੋ।
ਵਾਜੇ ਕੇ ਬੁੜਕ ਕੇ
ਆ ਦੇਖੋ, ਨਾ ਤਾਂ ਕਿਸੇ ਵੀ ਕੰਪਨੀ ਨੇ ਆਪਣੀ ਨਾ ਤਾਂ ਕੋਈ ਗੱਡੀ ਭੇਜੀ ਏ ਤੇ ਨਾ ਹੀ ਕੋਈ ਹੈਲਪ ਕੀਤੀ ਏ। ਜਿਨ੍ਹਾਂ ਕੰਪਨੀਆਂ ਦੇ ਵਿੱਚ ਇਹ ਲੋਕ ਕੰਮ ਕਰਦੇ ਸੀ ਔਰ ਇਹ ਸੇਵਾ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੀ ਟੀਮ ਲੱਗੀ ਹੋਈ ਹੈ, ਜਿਹੜੀਆਂ ਆਪਣੀਆਂ ਗੱਡੀਆਂ ਦੇ ਨਾਲ ਇੰਨੀ ਵੱਡੀ ਗੱਡੀ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਬਾਹਰ ਕੱਢਣ ਦੀ ਕਰ ਰਹੀ ਹੈ।
ਛੱਡ ਦਿਓ, ਛੱਡ ਦਿਓ, ਛੱਡ ਦਿਓ, ਛੱਡ ਦੇ, ਛੱਡ ਦਿਓ ਇੱਧਰ, ਛੱਡ ਦਿਓ ਇੱਧਰ। ਹਾਂ, ਇੱਧਰ ਉੱਤੋਂ ਦੀ ਕਰਨਾ ਵੀਰੇ। ਬਸ ਹੈਲੋ ਬੰਟੀ, ਇੱਧਰ ਦੀ ਆ ਜਾਓ ਮੇਰਾ ਵੀਰਾ, ਮੰਨੋ ਮੇਰਾ
ਯਾਰ ਪਰਲੇ ਪਾਸੇ ਜਾ ਵੜੋ।
ਯਾਰ ਜਾਣ ਆਣਗੇ। ਛੱਡ ਦੇ। ਗੱਡੀਆਂ ਸਟਾਰਟ ਕਰੋ ਦੋਨੇ। ਓ ਹੈਲੋ, ਆ ਗੱਡੀ ਸਟਾਰਟ ਕਰੋ ਦੂਜੀ ਵੀ ਆਪਣੀ।
ਪਾਉਣੀ ਆ ਬਾਈ, ਅਜੇ ਪਾਉਣੀ ਆ।
ਕਰੋ ਸਟਾਰਟ।
ਜਿਹੜਾ ਤੇਲ ਨੂੰ ਸੈੱਟ ਰਵੇ ਵੀ ਮੁੜ ਕੇ।
ਕੇਲੇ ਲਿਆ, ਕੇਲੇ ਸੇਬ। ਸੇਬ ਹਾਂ, ਇੱਥੋਂ ਪਿੰਡੋਂ ਹੀ ਮਿਲ ਜਾਣਾ।
ਦੋ ਤਿੰਨ ਲਫਾਫੇ ਚ ਪਾ ਲਈ ਹਨਾ, ਜਿੱਤਨੇ
ਪਾਣੀ ਵੀ ਲਿਆਈ ਬਿੱਟੂ, ਪਾਣੀ ਦੇ ਚਾਰ ਪੰਜ ਬੋਤਲਾਂ।
ਰੱਸਾ ਹੈ।
Audio Jungle.